ਸੱਚੀ ਕਾਲ ਜੀ ਸੋ ਹੁਣੇ ਇਹ ਖਬਰ ਜਨਤਕ ਹੋ ਗਈ ਹੈ ਔਰ ਕਈ ਨਿਊਜ਼ ਚੈਨਲ ਮੈਨੂੰ ਫੋਨ ਵੀ ਕਰ ਰਹੇ ਆ ਕਿਉਂਕਿ ਕਈ ਚੈਨਲਾਂ ਨੇ ਚਲਾਇਆ ਕਿ ਮੇਰੀ ਜਿਹੜੀ Z+ ਸਿਕਿਉਰਿਟੀ ਜੋ ਸਰਕਾਰ ਨੇ ਲੰਬੇ ਸਮੇਂ ਤੋਂ ਸਰਕਾਰ ਨੇ ਦਿੱਤੀ ਸੀ ਬਿਕੋਜ਼ ਆਫ ਵੇਰੀਅਸ ਥ੍ਰੈਟ ਪਰਸੈਪਸ਼ਨਸ ਉਹ ਵਾਪਸ ਲੈ ਲਈ ਚਲੋ ਪਹਿਲਾਂ ਤਾਂ ਭਗਵੰਤਪਨ ਸਾਹਿਬ ਤੁਹਾਡਾ ਸ਼ੁਕਰੀਆ ਦਾ ਤੁਹਾਨੂੰ ਵਧਾਈ ਰੇਵਪ ਕੁਮਾਰ ਦੀ ਸਿਕਿਉਰਿਟੀ ਟਾਇਟ ਰੱਖਿਓ ਜਿਹਦੇ ਤੇ ਇੱਕ ਐਮਪੀ ਨਾਲ ਮਿਸਬੀਹੇਵ ਕਰਨ ਦੇ aarop ਨੇ ਵਿਜੇ ਨਹਿਰ ਦੀ ਟਾਇਟ ਰੱਖਿਓ ਆਪਦੀ ਟਾਇਟ ਰੱਖਿਓ ਸਿਕਿਉਰਿਟੀ ਕਿਉਂਕਿ ਜਦ ਕਾਪੀ ਲੈਣੇ ਹੋ ਤਾਂ ਤੁਹਾਨੂੰ ਮਦਦ ਦੀ ਲੋੜ ਪੈ ਜਾਂਦੀ ਆ ਆਪਦੇ ਸਤਕਾਰਯੋਗ ਪਰਿਵਾਰ ਦੀ ਧਰਮ ਪਤਨੀ ਦੀ ਭੈਣ ਜੀ ਦੀ ਭਾਈਆ ਜੀ ਦੀ ਮਾਤਾ ਜੀ ਸਤੌਜ ਹੋਣਾਂ ਦੀ ਸਭ ਦੀ ਟਾਇਟ ਰੱਖਿਓ ਮਗਰ ਅਫਸੋਸ ਨਾਲ ਕਹਿਣਾ ਪੈਂਦਾ ਕਿ ਕਿੱਡੇ ਤੁਸੀਂ ਡਿੱਗ ਗਏ ਹੋ ਆਪਦੀ ਪੋਲਿਟਿਕਸ 'ਚ ਜਦੋਂ ਵੇਖਿਆ ਮਜੀਠੀਏ ਨੂੰ ਕਾਬੂ ਨਹੀਂ ਕਰ ਪਾਰੇ ਸਿੱਟਾਂ ਬਦਲ ਲੀਆਂ ਇੱਕ ਸਿੱਟ ਬਦਲੀ ਦੂਜੀ ਬਦਲੀ ਤੀਜੀ ਬਦਲੀ ਚੌਥੀ ਬਦਲੀ ਪੰਜਵੀਂ ਬਦਲਤੀ ਸਾਰੀਆਂ ਹੀ ਸਿੱਟਾਂ ਬੇ ਸਿੱਟਾਂ ਨਿਕਲੀਆਂ ਹੁਣ ਮੈਂ ਫੇਰ ਕਹਿ ਰਿਹਾ ਸਾਧ ਸੰਗਤ ਜੀ ਪਹਿਲਾਂ ਕਹਿ ਰਿਹਾ ਤੁਹਾਨੂੰ ਜਿਹੜੀ ਨਵੀਂ ਸਿੱਟ ਬਣੀ ਹੈ ਇਹ ਕੁਇਡ ਪ੍ਰੋ ਕੋ ਹੈ ਲੈਣ ਦੇਣ ਹੈ ਮੇਰੀ ਗੱਲ ਯਾਦ ਰੱਖਿਓ ਕਿਉਂਕਿ ਅਫਸਰ ਹੁਣ ਜੂਨੀਅਰ ਹੋ ਗਏ ਇਨ ਆਫਸਰਾਂ ਨੂੰ ਪੋਸਟਿੰਗਾਂ ਦਿੱਤੀਆਂ ਜਾਣਗੀਆਂ ਲਾਲਚ ਦਿੱਤੇ ਜਾਣਗੇ ਕਿ ਭਾਈ ਜੋ ਰਿਪੋਰਟ ਅਸੀਂ ਕਹਿੰਨੇ ਉਹ ਪੇਸ਼ ਕਰ ਦਿਓ ਹਾਂ ਕਰ ਸਕਦੇ ਆ ਸਰਕਾਰਾਂ ਕਰਦੀਆਂ ਹੁੰਦੀਆਂ ਨੇ ਮਗਰ ਅਖੀਰ ਚ ਯਾਦ ਰੱਖਿਓ ਸਾਧ ਸੰਗਤ ਜੀ ਜਿਹਦਾ ਸਾਹਿਬ ਡੈਡਾ ਹੁੰਦਾ ਹਨਾ ਜੀ ਅਸਲ ਮਾਲਕ ਅਸਲ ਸਰਕਾਰ ਉਹ ਸੱਚੇ ਪਾਤਸ਼ਾਹ ਦੀ ਔਰ ਉਹਦੀ ਮਿਹਰ ਨਿਗਾਹਸਵਲੀ ਚਾਹੀਦੀ ਆ ਉਹਦੀ ਕਿਰਪਾ ਬਖਸ਼ਿਸ਼ ਚਾਹੀਦੀ ਔਰ ਸੰਗ ਸਹਾਈ ਚਾਹੀਦੀ ਆ ਕੋਈ ਸਾਡੀ ਜਿੱਤ ਨੂੰ ਸਚਾਈ ਨੂੰ ਲੁਕਾਉ ਨਹੀਂ ਸਕਦਾ ਨਾ ਕੋਈ ਸਾਨੂੰ ਇਸ ਤਰ੍ਹਾਂ ਹਰਾ ਸਕਦਾ ਮਗਰ ਮੇਰੇ ਵੀਰੋ ਬਕਲਾਹਟ ਵੇਖੋ ਜਦੋਂ ਮਜੀਠੀ ਆਜ ਹਰ ਕਿਸਮ ਨਾਲ ਚੁੱਪ ਕਰਾਉਣ 'ਚ ਫੇਲ ਹੋ ਗਏ ਤੇ ਇਹਨਾਂ ਨੇ ਮੇਰੀ ਸਿਕਿਉਰਿਟੀ ਵਿਡਰਾਅ ਕੀਤੀ ਮੈਨੂੰ ਤਾਂ ਇਸ ਗੱਲ ਦਾ ਪਤਾ ਸੀ ਕਿਉਂਕਿ ਛੁੱਟੀ ਵਾਲੇ ਦਿਨ ਸ਼ਨੀਵਾਰ ਸੈਟਰਡੇ 29 ਤਰੀਕ ਰਾਤ ਨੂੰ ਕੋਈ 7 ਵਜੇ ਇਹਨਾਂ ਨੇ ਮੇਰੀ ਸਾਰੀ ਸਿਕਿਉਰਿਟੀ ਵਿਡਰਾਅ ਕਰ ਦਿੱਤੀ ਜਿਹੜੇ ਗਨਮੈਨ ਮੇਰੇ ਨਾਲ ਉਸ ਵਕਤ ਮੌਜੂਦ ਸਨ ਉਹਨਾਂ ਨੂੰ ਫੋਨ ਆਈ ਜਾਂ ਬਾਰ-ਬਾਰ ਕਿ ਹੁਣੇ ਪਹੁੰਚੋ ਹੁਣੇ ਪਹੁੰਚੋ ਡੀਜੀਪੀ ਸਾਹਿਬ ਬਾਰ-ਬਾਰ ਪੁੱਛ ਰਿਹਾ ਔਰ ਉਹ ਵਿਚਾਰੇ ਮੇਰੇ ਵੱਲ ਵੇਖਦੇ ਸੀ ਕਿ ਇਹਨੂੰ ਕੱਲੇ ਛੱਡ ਕੇ ਕਿੱਥੇ ਜਾਣਾ ਮਗਰ ਮੈਂ ਜਦ ਉਹਨਾਂ ਦੇ ਹਾਲਾਤ ਵੇਖੇ ਉਹ ਤਾਂ ਵਿਚਾਰਾ ਮੁਲਾਜ਼ਮ ਇੱਕ ਕਨਸਟੇਬਲ ਆ ਕੋਈ ਹੈੱਡ ਕਨਸਟੇਬਲ ਹੈ ਮੈਂ ਆਪ ਦੇ ਸਿਕਿਉਰਿਟੀ ਇੰਚਾਰਜ ਨੂੰ ਫੋਨ ਕੀਤਾ ਚਰਨਜੀਤ ਸਿੰਘ ਉਹਦਾ ਨਾਂ ਉਹਨੂੰ ਕਹਿੰਦਾ ਮੇਰੇ ਕੋਲ ਕੋਈ ਇਨਫੋਰਮੇਸ਼ਨ ਨਹੀਂ ਸਾਰਾ ਮੈਂ ਕਹਾ ਮਗਰ ਇਹਨੂੰ ਤਾਂ ਅਫਸਰ ਮਗਰ ਪਏ ਆ ਇਹਨਾਂ ਦੇ ਮਗਰ ਪਏ ਆ ਕਿ ਵਾਪਸ ਰਿਪੋਰਟ ਕਰੋ ਵਾਪਸ ਰਿਪੋਰਟ ਕਰੋ ਤੂੰ ਕਹਿੰਦਾ ਤੇਰੇ ਕੋਲ ਇਨਫੋਰਮੇਸ਼ਨ ਕੋਈ ਨਹੀਂ ਦੱਸ ਫਿਰ ਕੀ ਹੋਣਾ ਚਾਹੀਦਾ ਕਹਿੰਦਾ ਸਰ ਮੇਰੇ ਕੋਲ ਜਵਾਬ ਕੋਈ ਨਹੀਂ ਇਹਨਾਂ ਨੂੰ ਤੁਹਾਨੂੰ ਕੱਲੇ ਨਹੀਂ ਛੱਡਣਾ ਚਾਹੀਦਾ ਉਸ ਵਕਤ ਮੈਂ ਫਿਰ ਇਹ ਫੈਸਲਾ ਕੀਤਾ ਕਿ ਇਹਨਾਂ ਵਿਚਾਰਿਆਂ ਦੀ ਨੌਕਰੀ ਇਹਨਾਂ ਦੇ ਪਰਿਵਾਰ ਇਸ ਤੇ ਗੁਜ਼ਰ ਕਰਦੇ ਇਹਨੂੰ ਖਤਰੇ 'ਚ ਨਾ ਪਾਵਾਂ ਮੈਂ ਇਮੀਡੀਏਟਲੀ ਉਹਨਾਂ ਨੂੰ ਸ਼ਨੀਵਾਰ देर ਰਾਤ ਨੂੰ ਉਹਨਾਂ ਨੂੰ ਵਾਪਸ ਭੇਜਿਆ ਕੋਈ 1 ਵਜੇ ਕੋਈ 2 ਵਜੇ ਕੋਈ 3 ਵਜੇ ਆਪ ਦੀ ਆਪ ਦੀ ਜਿਹੜੀ ਜਿਹੜੇ ਜਿੱਥੋਂ ਜਿੱਥੋਂ ਆਏ ਸਨ ਉਸ ਕਮਾਂਡੈਂਟ ਸਾਹਿਬ ਕੋਲ ਯਾਰ ਬਟਾਲੀਅਨ ਕੋਲ ਉਹਨਾਂ ਨੇ ਵਾਪਸ ਰਿਪੋਰਟ ਕੀਤਾ ਮਗਰ ਤੁਸੀਂ ਹੈਰਾਨ ਹੋਵੋਗੇ ਸਾਧ ਸੰਗਤ ਜੀ ਜਦੋਂ ਭਗਵੰਤ ਮਾਨ ਸਾਰੀਆਂ ਛਾਚਾਂ ਤੋਂ ਫੇਲ ਹੋ ਗਿਆ ਹੁਣ ਮੈਨੂੰ ਐਕਸਪੋਜ਼ ਕਰਨਾ ਚਾਹੁੰਦਾ ਕਿਉਂਕਿ ਇਹ ਚਾਹੁੰਦਾ ਕਿ ਸ਼ਾਇਦ ਇਹਨੂੰ ਮੂੰਹ ਬੰਦ ਕਰਾਉਣ ਦਾ ਤਰੀਕਾ ਇਹੀ ਹੈ ਕਿ ਇਹਨੂੰ ਜਦ ਕੋ ਹੋਊਗਾ ਨੀ ਨਾਲ ਫਾਜਦ ਆਲਾ ਤੇ ਕੋਈ ਗੋਲੀ ਮਾਰ ਜੂ ਭਗਵੰਤ ਮਾਨ ਆ ਇਸ ਤਰ੍ਹਾਂ ਚੁੱਪ ਨਹੀਂ ਕਰਨ ਵਾਲਾ ਮੈਂ ਤੈਨੂੰ ਕਹੇ ਤਾ ਤੂੰ ਹੁਣ ਪਤਾ ਲੱਗਿਆ ਮੇਰੇ ਤੇ ਇੱਕ ਨਵਾਂ ਕੇਸ ਬਣਾਉਣ ਲੱਗਿਆ ਯਾਰ ਯੂ ਆਪਾ ਲਾਈ ਮੇਰੇ ਤੇ ਕਿਉਂਕਿ ਡਰੱਗ ਤੋਂ ਬਾਤ ਹੈ ਸਾਰੇ ਕੇਸ ਛੋਟੇ ਪੈ ਜਾਣਗੇ ਇਕੱਲਾ ਯੁਵਾ ਪਾਈ ਆ ਜਿਹੜਾ ਬਰਾਬਰ ਦਾ ਜਾਂ ਟਾਡਾ ਲੱਗੇ ਆ ਡੀਏ ਸੀਏ ਤਾਂ ਸਭ ਕੰਮ ਨਿਕੇ ਮੋٹے ਪਰਚਿਆਂ ਦੀ ਮੈਨੂੰ ਕੋਈ ਚੜੀ ਲੱਥੀ ਆ ਜਾਂ ਗੋਲੀ ਵਾਜੇ ਮੈਨੂੰ ਅਸੈਸਿਨੇਟ ਕਰਾ ਦਿਓ ਮੈਨੂੰ ਮਰਵਾ ਦਿਓ ਸੁੱਧੂ ਮੂਸੇ ਵਾਲੇ ਵਾਂਗੂ ਜਾਂ ਜਿਵੇਂ ਸੁਖਵੀਰ ਸਿੰਘ ਬਾਦਲ ਤੇ ਅਟੈਕ ਕਰਾਤਾ ਸੀ ਉਸ ਤਰ੍ਹਾਂ ਦਾ ਅਟੈਕ ਕਰਾ ਦਿਓ ਜਾਂ ਕੋਈ ਹੋਰ ਸਿਆਸੀ ਵਿਰੋਧੀਆਂ ਤੇ ਤੁਸੀਂ ਅਟੈਕ ਕਰਾਉਣਾ ਚਾਹੁੰਦੇ ਉਹ ਜਿਹਾ ਅਟੈਕ ਕਰਾਇਓ ਨਹੀਂ ਤਾਂ ਜੇ ਕਿਤੇ ਮੈਂ ਬਚ ਗਿਆ ਤੇ ਤੁਹਾਨੂੰ ਕਿਹਾ ਸੀ ਆ ਹੱਕ ਤੇ ਜ਼ੋਰ ਤੇ ਕਿਹਾ ਸੀ ਤੰਦੀ ਉਹ ਰੱਬ ਤੋਂ ਸੱਚੇ ਪਾਤਸ਼ਾਹ ਤੋਂ ਡਰ ਕੇ ਗਿਆ ਸੀ ਠਾ ਠਾ ਤੇਰੇ ਤੇ ਵੱਜਾਂਗੇ ਤੈਨੂੰ ਬੰਦਾ ਬਣਾ ਕੇ ਹਟਾਂਗੇ ਤੈਨੂੰ ਐਕਸਪੋਜ਼ ਕਰਕੇ ਹਟਾਂਗੇ ਔਰ ਇਹਦੇ ਲਈ ਭਾਵੇਂ ਜਾਨ ਵੀ ਜਾਣੀ ਪਵੇ ਨਾ ਜੰਦੀਰ ਉਸ ਮਾਲਕ ਦੇ ਹੱਥ ਵਸ ਹੈ ਤੇਰੇ ਵਰਗੇ ਸ਼ਰਾਬੀ ਤੇਰੇ ਵਰਗੇ ਕਬਾਬੀ ਜੀ ਨੇ ਪੰਜਾਬ ਦਾ ਬੇੜਾ ਘਰ ਕਰਤਾ ਰੋਜ਼ ਬੰਬ ਬਲਾਸਟ ਅੱਜ ਵੀ ਬੰਬ ਬਲਾਸਟ ਮਜੀਠੇ ਥਾਣੇ ਬੰਬ ਬਲਾਸਟ ਜੰਤੀਪੁਰ ਮੇਰੇ ਹਲਕੇ 'ਚ ਬੰਬ ਬਲਾਸਟ ਹੁਣ ਮੈਨੂੰ ਐਕਸਪੋਜ਼ ਕੀਤਾ ਜਾ ਰਿਹਾ ਹੈ ਕਿ ਭਾਈ ਇਹਨੂੰ ਸਿੱਧੇ ਹੋ ਕੇ ਟੱਕਰੋ ਇਹਨੂੰ ਸਿੱਧੂ ਮੂਸੇ ਵਾਲੇ ਵਾਂਗੂ ਠੋਕ ਦੋ ਇਹਦੇ ਕੋਲ ਕੋਈ ਸਿਕਿਉਰਿਟੀ ਲਈ ਇਸ ਨਹੀਂ ਮੈਂ ਜ਼ਿਕਰ ਕਰ ਰਿਹਾ ਸਾਂ। ਔਰ ਅੱਜ ਕਿਉਂਕਿ ਹੁਣ ਅਖਬਾਰਾਂ 'ਚ ਹੀ ਗੱਲ ਆ ਗਈ ਹੈ ਟੀਵੀ ਚੈਨਲਾਂ 'ਤੇ ਚੱਲ ਪਈ ਹੈ ਤਾਂ ਮੈਂ ਤੁਹਾਡੇ ਰੂਬਰੂ ਹੋ ਰਿਹਾ ਕਿ ਭਾਈ ਫਿਕਰ ਨਾ ਕਰਿਓ ਤੁਹਾਡਾ ਆਸ਼ੀਰਵਾਦ ਤੁਹਾਡਾ ਪਿਆਰ ਤੁਹਾਡੀਆਂ ਦੁਆਵਾਂ ਨਾਲ ਚਾਹੀਦੀਆਂ ਨੇ ਔਰ ਇਹ ਆਵਾਜ਼ ਸਦਾ ਹੀ ਬੁਲੰਦ ਹੋ ਕੇ ਗੂੰਜੂਗੀ ਇਸ ਨਾਮਨਾਮਾ ਚੁੱਪ ਪਹਿਲਾਂ ਹੋਣ ਵਾਲਾ ਨਾ ਮੈਂ ਹੁਣ ਹੋਊਂਗਾ ਤਗੜੇ ਹੋ ਕੇ ਲੜਾਈ ਲੜਾਂਗੇ ਤੁਹਾਡਾ ਸਭ ਦਾ ਸਾਥ ਚਾਹੀਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ